ਲਾਲਚ ਦੇ ਪਿੱਛੇ ਉਹਨਾਂ ਨੇ ਵੋਟ ਪਾਉਣ ਜਾਣੀ ਹੈ।
ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਨਹੀਂ ਤੇ ਤੁਹਾਡਾ ਇੰਨਾ ਕੁ ਬੁਰਾ ਹਾਲ ਕੀਤਾ ਜਾਵੇਗਾ ਕਿ ਤੁਸੀਂ ਗਾਂਹ ਤੋਂ ਖੜੇ ਹੋਣ ਜੋਗੇ ਵੀ ਨਹੀਂ ਰਹੋਗੇ।
ਇੱਕ ਵਰਡ ਉਹਨੇ ਯੂਜ਼ ਕੀਤਾ ਕਿ ਇਹਨਾਂ ਨੂੰ ਪਤਾ ਹੀ ਨਹੀਂ, ਇਸ ਤਰ੍ਹਾਂ ਕਰਕੇ ਕਿ ਇਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਕਿੱਥੇ ਵੋਟ ਪਾਣੀ ਹੈ।
ਕੋਈ ਹੈ ਨਹੀਂ ਕਿ ਉਹਨਾਂ ਨੇ ਸ- ਸਹੀ ਵੋਟ ਪਾਣੀ ਹੈ।
ਸਾਡਾ ਯੂਥ ਆ, ਉਹ ਦਾਰੂ ਦੇ ਨਸ਼ਿਆਂ ਦੇ ਵਿੱਚ ਹੀ ਐਲਾਨਗੇ, ਕੋਈ ਸਾਡੇ ਸਮਾਜ ਦੀਆਂ ਅੱਗੇ ਨਹੀਂ ਲੈ ਕੇ ਜਾਣਗੇ।
ਲਾਲਚ ਦੇ ਪਿੱਛੇ ਉਹਨਾਂ ਨੇ ਵੋਟ ਪਾਉਣ ਜਾਣੀ ਹੈ। A bottle of alcohol. Slums 'ਚ ਚਲੇ ਜਾਓ, eighty to eighty-five percent vote because they are going to vote based on a thousand rupees, a bottle of alcohol. ਲਾਲਚ ਦੇ ਪਿੱਛੇ ਉਹਨਾਂ ਨੇ ਵੋਟ ਪਾਉਣ ਜਾਣੀ ਹੈ। ਕੋਈ ਹੈ ਨਹੀਂ ਕਿ ਉਹਨਾਂ ਨੇ ਸ- ਸਹੀ ਵੋਟ ਪਾਣੀ ਹੈ।
ਜਿੱਦਾਂ ਕਿ ਇੱਕ ਵੀਡੀਓ ਸਾਡੇ ਕੋਲ ਆਈ ਹੈ ਅਨਿਲ ਜੋਸ਼ੀ ਦੀ ਨੂੰਹ ਨੇ, ਜੋ ਕਿ ਇਹ ਬੋਲਿਆ ਗਿਆ ਕਿ ਜੋ ਗਰੀਬ ਆ ਉਹ ਹਜ਼ਾਰ ਰੁਪਏ ਔਰ ਦਾਰੂ ਦੀ ਬੋਤਲ ਦੇ ਪਿੱਛੇ ਵਿਕਦੇ ਆ। ਤੇ ਮੈਂ ਆਪਣੇ ਸਮਾਜ ਅੱਗੇ ਅਪੀਲ ਕਰਦੀ ਹਾਂ ਕਿ ਜਦੋਂ ਇਹ ਵੋਟਾਂ ਮੰਗਣ ਆਉਂਦੇ ਆ ਤੇ ਇਹਨਾਂ ਨੂੰ ਆਪਣੀ ਕੀਮਤ ਦੱਸੀ ਜਾਵੇ, ਜਿਹੜਾ ਸਾਨੂੰ ਇਹ ਕੀਮਤਾਂ ਦੇ ਵਿੱਚ ਤੋਲਦੀ ਪਈ ਆ ਕਿ ਹੁਣ ਇਹ ਹਜ਼ਾਰ ਰੁਪਏ ਦੱਸਦੀ ਪਈ ਹੈ ਤੇ ਦਾਰੂ ਦੀ ਬੋਤਲ ਦੱਸਦੀ ਪਈ ਆ। ਤੇ ਆਉਣ ਵਾਲਾ ਜਿਹੜਾ ਸਾਡਾ ਯੂਥ ਆ, ਉਹ ਦਾਰੂ ਦੇ ਨਸ਼ਿਆਂ ਦੇ ਵਿੱਚ ਹੀ ਐਲਾਨਗੇ, ਕੋਈ ਸਾਡੇ ਸਮਾਜ ਦੀਆਂ ਅੱਗੇ ਨਹੀਂ ਲੈ ਕੇ ਜਾਣਗੇ। ਇਹਨਾਂ ਦੀ ਜਿਹੜੀ ਦਿਮਾਗ ਦੀ ਹਾਲਤ ਆ ਮੈਡਮ ਦੀ, ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਆ, ਕਿਉਂਕਿ ਸਾਨੂੰ ਇਹ ਜਿੱਦਾਂ ਕਿ ਲੱਗਦਾ ਕਿ ਹੱਲੇ ਵੀ ਇਹ ਸਾਡੇ ਵਿੱਚ ਵਿਤਕਰਾ ਰੱਖਦੇ ਆ ਕਿ ਬਾਬਾ ਸਾਹਿਬ ਨੇ ਸਾਨੂੰ ਇਹਨਾਂ ਦੇ ਬਰਾਬਰ ਕੀਤਾ ਵਾ, ਪਰ ਇਹ ਚੀਜ਼ ਦੇ ਜਿਹੜੇ ਇਹਨੇ ਆਪਣਾ ਸਬੂਤ ਦੇ ਹੀ ਦਿੱਤਾ ਵਾ ਕਿ ਅਸੀਂ ਤੁਹਾਨੂੰ ਹੱਲੇ ਵੀ ਆਪਣਾ ਕਿ ਨੀਚਾ ਹੀ ਦਿਖਾਉਂਦੇ ਆ। ਤੇ ਮੈਂ ਆਪਣੇ ਸਮਾਜ ਅੱਗੇ ਅਪੀਲ ਕਰਦੀ ਆ ਕਿ ਜਦੇ ਵੀ ਇਹ ਵੋਟ ਮੰਗਣ ਆਉਂਦੇ ਆ, ਇਹਨਾਂ ਨੂੰ ਇਹਨਾਂ ਦੀ ਹੀ ਵੀਡੀਓ ਦਿਖਾਈ ਜਾਵੇ ਕਿ ਹਜ਼ਾਰ ਰੁਪਏ ਔਰ ਦਾਰੂ ਦੀ ਬੋਤਲ ਦੱਸਦੀ ਪਈ ਆ। ਤੇ ਮੈਂ ਆਪਣੇ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਵੱਲੋਂ ਇਹਦੇ ਜਿਹੜਾ ਕਿ ਪੁਤਲਾ ਵੀ ਸਾੜਾਂਗੀ ਭੰਡਾਰੀ ਪੁਲ ਦੇ ਉੱਪਰ, ਤੇ ਆਪਣੇ ਸਮਾਜ ਅੱਗੇ ਅਪੀਲ ਕਰਦੀ ਆ ਕਿ ਇੱਕ ਜਿਹੜਾ ਇੱਕ ਇਕੱਠਾ ਹੋ ਇਕੱਠੇ ਹੋ ਕੇ ਜਿਹੜਾ ਵੀ ਸਾਡੇ ਸਮਾਜ ਦੇ ਉੱਤੇ ਟਿੱਪਣੀਆਂ ਕਰਦਾ, ਭਾਵੇਂ ਲੀਡਰ ਹੋਵੇ ਤੇ ਭਾਵੇਂ ਜਿਹੜਾ ਮਰਜ਼ੀ ਹੋਵੇ, ਕਿ ਇਹਨਾਂ ਨੂੰ ਵੋਟ ਤੋਂ ਜਦੋਂ ਸਾਡੇ ਘਰ ਘਰ ਵੋਟ ਮੰਗਣ ਆਉਂਦੇ ਆ, ਇਹ ਚੀਜ਼ਾਂ ਦਾ ਅਹਿਸਾਸ ਦਿਖਾਈਏ ਕਿ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਸਾਨੂੰ ਇਹ ਬਰਾਬਰ ਦੇ ਹੱਕ ਦਿੱਤੇ ਆ, ਨਾ ਤੇ ਕਿ ਲੋਕਾਂ ਨੂੰ ਤੇ ਅਸੀਂ ਟਿੱਪਣੀਆਂ ਕਰੀਏ। ਤੇ ਜਿਹੜੇ ਅਗਰ ਵੋਟ ਮੰਗਣ ਆਉਂਦੇ, ਅਸੀਂ ਇਹਦਾ ਚੀਜ਼ ਦਾ ਮੈਂ ਵਿਰੋਧ ਕਰਾਂਗੀ। ਅਨਿਲ ਜੋਸ਼ੀ ਦੀ ਨੂੰਹ ਦੇ ਅਸੀਂ ਵਿਰੋਧ 'ਚ ਆ। ਪਰ ਰਹਿਣਾ ਤਾਂ ਸਿਆਲ ਦੇ ਵਿੱਚ ਵੀ ਗਰੀਬਾਂ ਨੇ ਗਰੀਬ ਹੀ ਰਹਿਣਾ ਵਾ ਤੇ ਜੋਸ਼ੀ ਦੇ ਪਰਿਵਾਰ ਨੇ ਵੀ ਉਹੀ ਰਹਿਣਾ ਵਾ। ਤੇ ਫਿਰ ਜਦੋਂ ਸਾਡੀ ਵੋਟ ਆਉਂਦੀ ਆ, ਫਿਰ ਵੋਟਾਂ ਵੇਲੇ ਵੀ ਇਹਨਾਂ ਨੂੰ ਇਹੀ ਦੇਖਣਾ ਚਾਹੀਦਾ ਨਾ ਕਿ ਅਸੀਂ ਹਜ਼ਾਰ ਰੁਪਏ ਤੇ ਵਿਕਣ ਵਾਲੇ ਆ ਤੇ ਜਾਂ ਸਾਡੀ ਵੋਟ ਦੀ ਕੀਮਤ ਕਿੰਨੀ ਆ। ਇਹ ਤੇ ਅਸੀਂ ਅਹਿਸਾਸ ਉਦੋਂ ਹੀ ਦਵਾਵਾਂਗੇ ਨਾ ਜਦੋਂ ਵੋਟਾਂ ਆਉਣਗੀਆਂ। ਜੇ ਸਿਆਲ ਦੀ ਹੈ ਤੇ ਇਹਦਾ ਮਤਲਬ ਇਹ ਥੋੜ੍ਹੀ ਕਿ ਸਾਨੂੰ ਕੋਈ ਵੀ ਟਿੱਪਣੀ ਕਰ ਜਾਵੇ। ਸੰਵਿਧਾਨ ਜਿਹੜਾ ਵਾ ਸਾਰਿਆਂ ਨੂੰ ਇੱਕ ਬਰਾਬਰ ਦਿੰਦਾ ਵਾ ਤੇ ਇਹ ਕਿਸੇ ਨੂੰ ਵੀ ਨਹੀਂ ਹੱਕ ਹੈਗਾ ਕਿ ਕਿਸੇ ਗਰੀਬ ਦੇ ਉੱਤੇ ਟਿੱਪਣੀਆਂ ਕੀਤੀਆਂ ਜਾਣ।
ਅਨਿਲ ਜੋਸ਼ੀ ਦੀ ਜਿਹੜੀ ਨੂੰਹ ਆ, ਉਹਦੀ ਇੱਕ ਵੀਡੀਓ ਸਾਡੇ ਤੱਕ ਪਹੁੰਚ ਪਹੁੰਚੀ ਆ, ਜਿਹਦੇ ਵਿੱਚ ਉਹ ਆਪਣੀ ਮਾਨਸਿਕਤਾ ਸ਼ੋਅ ਕਰਦੇ ਪਏ ਨੇ, ਉਹ ਸਾਡੀ ਭੈਣ। ਪਰ ਉਸ ਭੈਣ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਕਿ ਜਦੋਂ ਵੋਟਾਂ ਆਉਂਦੀਆਂ, ਤੁਸੀਂ ਘਰ ਘਰ ਜਾ ਕੇ ਵੋਟ ਮੰਗਦੇ ਜੇ, ਪਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਦੇ ਵਿੱਚ ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਆ, ਪਰ ਤੁਸੀਂ ਉਸ ਵੀਡੀਓ ਦੇ ਵਿੱਚ ਕਹਿ ਰਹੇ ਜੇ ਕਿ ਜਿਹੜੇ ਸਲਮ ਏਰੀਏ ਦੇ ਜਿਹੜੇ ਲੋਕ ਨੇ, ਜਿਹੜੇ ਗਰੀਬ ਤਬਕੇ ਦੇ ਜਿਹੜੇ ਲੋਕ ਨੇ, ਉਹ ਇੱਕ ਸ਼ਰਾਬ ਦੀ ਬੋਤਲ ਪਿੱਛੇ, ਹਜ਼ਾਰ ਰੁਪਏ ਪਿੱਛੇ ਤੇ ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਕਿੱਥੇ ਵੋਟ ਪਾਣੀ ਆ। ਪਰ ਜਦੋਂ ਤੁਹਾਨੂੰ ਜਿਤਾਉਂਦੇ ਸੀ, ਤੁਹਾਡੇ ਸਹੁਰਾ ਸਾਹਿਬ ਨੂੰ ਜਦੋਂ ਜਿਤਾਇਆ, ਜਦੋਂ ਜਿੱਤ ਕੇ ਉਹ ਮਤਲਬ ਕਿ ਲੋਕਾਂ ਦਾ ਕਹਿ ਰਹੇ ਕਿ ਮੈਂ ਬੜਾ ਸੁਧਾਰ ਕੀਤਾ ਆ, ਉਦੋਂ ਵੀ ਗਰੀਬ ਤਬਕੇ ਨੇ ਹੀ ਵੋਟ ਪਾਈ ਸੀ। ਪਰ ਤੁਹਾਨੂੰ ਇਹਨਾਂ ਹੁਣ ਦੱਸ ਦਈਏ ਕਿ ਹੁਣ ਦੀਆਂ ਜਿਹੜੀਆਂ ਵੋਟਾਂ ਦੇ ਵਿੱਚ ਅਸੀਂ ਅਨਿਲ ਜੋਸ਼ੀ ਜੀ ਦਾ ਜਿਹੜਾ ਕਿ ਬਾਈਕਾਟ ਕਰਦੇ ਆ, ਆਪਣੇ ਸਮਾਜ ਦੀ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਕਿ ਅਗਰ ਇਹਨਾਂ ਦੇ ਵਿੱਚ ਘਰ ਦੇ ਵਿੱਚ ਰਹਿਣ ਵਾਲੇ ਜਿਹੜੇ ਇਨਸਾਨ ਨੇ, ਉਹ ਗਰੀਬ ਤਬਕੇ ਬਾਰੇ ਕੀ ਸੋਚਦੇ ਨੇ, ਕੀ ਸੋਚ ਰੱਖਦੇ ਨੇ, ਪਰ ਜਦੋਂ ਇਹਨਾਂ ਨੂੰ ਜਿਤਾ ਦਾਂਗੇ ਤੇ ਸਾਡੇ ਬਾਰੇ ਫਿਰ ਵੀ ਕੀ ਸੋਚਣਗੇ।
ਅਮਨ ਜੀ, ਵੀਡੀਓ ਪੁਰਾਣੀ ਦੱਸੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਵੀਡੀਓ ਪੁਰਾਣੀ ਹੋਵੇ ਚਾਹੇ ਨਵੀਂ ਹੋਵੇ, ਪਰ ਉਹਨਾਂ ਦੀ ਮਾਨਸਿਕਤਾ ਤੇ ਸ਼ੋਅ ਕਰਦੀ ਪਈ ਹੈ ਨਾ। ਪਰ ਹੁਣ ਜਦੋਂ ਇਹ ਵੀਡੀਓ ਦਾ ਮਕਸਦ, ਚਲੋ ਜਿਸ ਨੇ ਵੀ ਸਾਡੇ ਤੱਕ ਪਹੁੰਚਾਈ ਆ, ਪਹਿਲਾਂ ਸਾਨੂੰ ਨਹੀਂ ਪਤਾ ਸੀ ਉਸ ਦੇ ਵਿੱਚ, ਪਰ ਉਹਦੀ ਮਾਨਸਿਕਤਾ ਸ਼ੋਅ ਹੋ ਗਈ ਹੈ ਨਾ ਉਸ ਭੈਣ ਦੀ ਕਿ ਉਹ ਗਰੀਬ ਤਬਕੇ ਬਾਰੇ ਕੀ ਸੋਚਦੇ ਨੇ ਤੇ ਉਹ ਗਰੀਬ ਤਬਕੇ ਦੇ ਬੱਚਿਆਂ ਬਾਰੇ, ਗਰੀਬ ਤਬਕੇ ਦੇ ਜਿਹੜੇ ਪਰਿਵਾਰਾਂ ਬਾਰੇ ਜਿੱਤ ਕੇ ਕੀ ਸੋਚਣਗੇ।
ਹੂੰ। ਤੇ ਤੀਰਥ ਵੱਲੋਂ ਮਾਫੀ ਵੀ ਮੰਗੀ ਗਈ ਉਹਨਾਂ ਕੋਲ ਕਦੋਂ ਇਹ ਬੋਲਿਆ ਸੀਗਾ।
ਦੇਖੋ ਜੀ, ਉਹ ਜਿਹੜਾ ਸਾਡਾ ਮੱਕਾ ਆ, ਉਹ ਬੜਾ ਹੀ ਸਤਿਕਾਰਯੋਗ ਆ। ਵੱਡੇ ਵੱਡੇ ਲੋਕਾਂ ਨੂੰ, ਬੜੇ ਹੀ ਲੋਕਾਂ ਨੂੰ ਉੱਥੋਂ ਮਾਫੀ ਮਿਲੀ ਆ।
ਹੂੰ।
ਪਰ ਜਿਹੜਾ ਆਪਾਂ ਤਾਂ ਇਹ ਕਹਿੰਦੇ ਕਿ ਪਰ ਉੱਥੋਂ ਜਿਹੜੀ ਧਾਰਮਿਕ ਸਜ਼ਾ ਜੇ ਜ਼ਰੂਰ ਮਿਲੀ ਹੋਏਗੀ, ਚਲੋ ਸਾਡੀ ਨੌਲੇਜ 'ਚ ਨਹੀਂ ਆ, ਪਰ ਉਹਨਾਂ ਨੂੰ ਹੁਣ ਜਦੋਂ ਵੋਟਾਂ ਆ ਗਈਆਂ, ਹੁਣ ਉਹਨਾਂ ਨੂੰ ਅਸੀਂ ਅਹਿਸਾਸ ਦਿਵਾਵਾਂਗੇ, ਤੁਹਾਡੀ ਵੀਡੀਓ ਦਿਖਾ ਦਿਖਾ ਕੇ ਦੱਸਾਂਗੇ ਕਿ ਭੈਣ ਮੇਰੀਏ ਕਿ ਤੁਸੀਂ ਸਾਨੂੰ ਇਹ ਚੀਜ਼ ਸੋਚਦੇ ਹੁਣ, ਪਰ ਤੁਹਾਨੂੰ ਦੱਸਾਂਗੇ ਕਿ ਜਿਹੜਾ ਵੋਟ ਦੀ ਕੀਮਤ ਕੀ ਆ।
ਹੂੰ।
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਆਪਣੇ ਬੱਚੇ ਵਾਰ ਕੇ ਫਿਰ ਉਹ ਵੋਟ ਦਾ ਅਧਿਕਾਰ ਸਾਨੂੰ ਲੈ ਕੇ ਦਿੱਤਾ ਸੀ ਤੇ ਉਹਨਾਂ ਨੇ ਕਿਹਾ ਸੀ, ਸਾਡੇ ਸਮਾਜ ਦੇ ਲੀਡਰਾਂ ਨੇ ਵੀ ਕਿਹਾ ਸੀ ਕਿ ਇੱਕ ਵੋਟ ਵੇਚਣੀ ਆਪਣੀ ਬੇਟੀ ਵੇਚਣ ਦੇ ਬਰਾਬਰ ਆ। ਤੇ ਪਰ ਇਸ ਭੈਣ ਨੇ ਤੇ ਸਾਨੂੰ ਹਜ਼ਾਰ ਰੁਪਈਆ ਸ਼ਰਾਬ ਦੀ ਬੋਤਲ ਦੇ ਪਿੱਛੇ ਕਹਿਤਾ ਕਿ ਇੱਥੋਂ ਤੱਕ ਇਹਨਾਂ ਨੂੰ ਪਤਾ ਹੀ ਨਹੀਂ। ਫਿਰ ਇੱਕ ਵਰਡ ਉਹਨੇ ਯੂਜ਼ ਕੀਤਾ ਕਿ ਇਹਨਾਂ ਨੂੰ ਪਤਾ ਹੀ ਨਹੀਂ, ਇਸ ਤਰ੍ਹਾਂ ਕਰਕੇ ਕਿ ਇਹਨਾਂ ਨੂੰ ਪਤਾ ਹੀ ਨਹੀਂ ਆ ਕਿ ਕਿੱਥੇ ਵੋਟ ਪਾਣੀ ਆ।
ਹੂੰ।
ਪਰ ਹੁਣ ਤੁਹਾਨੂੰ ਅਸੀਂ ਦੱਸਾਂਗੇ ਕਿ ਅਸੀਂ ਵੋਟ ਕਿੱਥੇ ਪਾਣੀ ਹੈ ਤੇ ਵੋਟ ਦਾ ਅਧਿਕਾਰ ਕੀ ਆ।
ਅਮਨ ਜੀ, ਇਲੈਕਸ਼ਨ ਲਾਗੇ ਨੇ, ਐਦਾਂ ਨਹੀਂ ਲੱਗਦਾ ਕਿ ਪਾਰਟੀ ਦੇ ਦਬਾਅ 'ਚ ਆ ਕੇ ਤੁਸੀਂ ਇਹ ਕਰ ਰਹੇ ਹੋ?
ਦੇਖੋ ਜੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਅੱਜ ਤੱਕ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਸਪੋਰਟ ਨਹੀਂ ਕਰਦਾ। ਅਗਰ ਅਗਾਂਹ ਦੇ ਸਮੇਂ ਵਿੱਚ ਜਿਹੜੇ ਸਾਡੇ ਸਮਾਜ ਬਾਰੇ ਚੰਗੀ ਸੋਚ ਰੱਖਣਗੇ, ਆਟਾ ਦਾਲ ਤੋਂ ਇਲਾਵਾ ਮੈਡੀਕਲ ਫ੍ਰੀ, ਸਿੱਖਿਆ ਫ੍ਰੀ, ਉਸ ਪਾਰਟੀ ਨੂੰ ਅਸੀਂ ਸਮਰਥਨ ਕਰਾਂਗੇ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ। ਤੇ ਮੈਂ ਇੱਕ ਚੀਜ਼ ਦੇ ਨਾਲ ਹੋਰ ਤੁਹਾਨੂੰ ਕਹਿ ਦਾਂ, ਜਿਹਨੇ ਜਿਹਨੇ ਵੀ, ਚਾਹੇ ਉਹ ਬੀਜੇਪੀ ਦਾ ਪਾਰਟੀ ਦਾ ਹੋਵੇ, ਚਾਹੇ ਕਿਸੇ ਵੀ ਅਨਦਰ ਪਾਰਟੀ ਦਾ ਹੋਵੇ, ਚਾਹੇ ਅਕਾਲੀ ਦਲ ਦਾ ਹੋਵੇ, ਜਿਹਨੇ ਜਿਹਨੇ ਵੀ ਸਮਾਜ ਬਾਰੇ ਗਲਤ ਬੋਲਿਆ ਆ, ਉਹਨਾਂ ਸਾਰਿਆਂ ਦਾ ਅਸੀਂ ਬਾਈਕਾਟ ਕਰਦੇ ਆ, ਉਹਨਾਂ ਨੂੰ ਕੋਈ ਵੀ ਵੋਟ ਨਹੀਂ ਪਾਈ। ਤੇ ਜਿਹੜੇ ਸਾਡੇ ਸਮਾਜ ਦੇ ਕੋਈ ਜੀ ਕਹਿੰਦੇ ਪਏ ਨੇ, ਕਈ ਪੁਤਲੇ ਵੀ ਕਈ ਲੀਡਰਾਂ ਦੇ ਸਾੜਦੇ ਪਏ ਨੇ, ਪਰ ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਆ ਕਿ ਜਦੋਂ ਤੁਹਾਡੀ ਪਾਰਟੀਆਂ ਦੇ ਲੀਡਰਾਂ ਨੇ ਜਦੋਂ ਸਮਾਜ ਬਾਰੇ ਗਲਤ ਬੋਲਿਆ, ਉਹਨਾਂ ਦਾ ਤੁਸੀਂ ਬਾਈਕਾਟ ਕਿਉਂ ਨਹੀਂ ਕੀਤਾ? ਉਸ ਪਾਰਟੀ 'ਚ ਤੁਸੀਂ ਅਸਤੀਫਾ ਕਿਉਂ ਨਹੀਂ ਦਿੱਤਾ? ਇਹ ਸਿਰਫ ਅਸੀਂ ਨਹੀਂ ਕੋਈ ਪੋਲੀਟੀਕਲ ਲਾਈਨ ਦੇ ਅਕੋਰਡਿੰਗ ਅਸੀਂ ਜਾਂ ਅਨਿਲ ਜੋਸ਼ੀ ਦੀ ਨੂੰਹ ਬਾਰੇ ਬੋਲਦੇ ਪਏ ਹਾਂ ਜਾਂ ਕਿਸੇ ਲੀਡਰ ਹੋਰ ਬਾਰੇ ਬੋਲ, ਅਸੀਂ ਕਹਿ ਰਹੇ ਕਿ ਕਿਸੇ ਵੀ ਪਾਰਟੀ ਦੇ ਲੀਡਰ ਨੇ ਗਲਤ ਬੋਲਿਆ, ਉਹਦਾ ਬਾਈਕਾਟ ਕਰਨਾ ਚਾਹੀਦਾ ਸਮਾਜ ਨੂੰ। ਇਹ ਨਹੀਂ ਕਿ ਆਪਾਂ ਅਗਰ ਕਿਸੇ ਅਨਦਰ ਪਾਰਟੀ 'ਚ ਆ ਤੇ ਅਸੀਂ ਦੂਸਰੀ ਪਾਰਟੀ ਦਾ ਪੁਤਲਾ ਸਾੜ ਦਈਏ, ਜਾਂ ਤੇ ਮਜ਼ਾ ਤਦ ਆਉਂਦਾ ਧਰਮ ਦੇ ਅਕੋਰਡਿੰਗ ਵੀ, ਸਮਾਜ ਦੇ ਅਕੋਰਡਿੰਗ ਵੀ, ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਸਮਾਜ ਬਾਰੇ ਗਲਤ ਬੋਲਿਆ, ਕਿਸੇ ਵੀ ਪਾਰਟੀ ਦਾ ਲੀਡਰ ਹੋਵੇ, ਉਹਦਾ ਤੁਸੀਂ ਸਾਰਿਆਂ ਦਾ ਬਾਈਕਾਟ ਕਰੋ। ਅਗਰ ਤੁਸੀਂ ਇਸ ਚੀਜ਼ ਦੇ ਕਰਕੇ, ਮੈਂ ਸਮਾਜ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਅਗਰ ਤੁਸੀਂ ਇਸ ਲਾਈਨ ਤੇ ਚੱਲੋਗੇ, ਅਸੀਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਤੁਹਾਡਾ ਪੂਰਨ ਤੌਰ ਤੇ ਸਾਥ ਦੇਗਾ, ਚਾਹੇ ਸਾਡੇ ਜਿੰਨੇ ਵੀ ਮਨਭੇਦ ਹੋਣ, ਭਾਵੇਂ ਮ- ਮਤਭੇਦ ਹੋਣ।
ਅਨਿਲ ਜੋਸ਼ੀ ਹੋਰਾਂ ਦੀ ਜਿਹੜੀ ਨੂੰਹ ਆ ਜਪਲੀਨ ਜੋਸ਼ੀ, ਉਹ ਇੱਕ ਬੜੀ ਹੀ ਜਿਹੜੀ ਉਹਦਾ ਮਾਨਸਿਕਤਾ ਉਹ ਖਰਾਬ ਹੋ ਗਿਆ। ਉਹ ਸਾਡੇ ਸਲਮ ਏਰੀਏ ਦੇ ਜਿਹੜੇ ਗਰੀਬ ਲੋਕ ਨੇ, ਉਹ ਉਹਨਾਂ ਨੂੰ ਕਹਿੰਦੀ ਆ ਵੀ ਇਹ ਹਜ਼ਾਰ ਹਜ਼ਾਰ ਰੁਪਈਏ ਦੇ ਪਿੱਛੇ ਅਤੇ ਇੱਕ ਸ਼ਰਾਬ ਦੀ ਬੋਤਲ ਪਿੱਛੇ ਇਹ ਤੇ ਵਿਕ ਜਾਂਦੇ ਨੇ। ਇਹ ਬੜੇ ਲਾਲਚੀ ਲੋਕ ਨੇ। ਇਹ ਇਹਨਾਂ ਨੂੰ ਇੰਨਾ ਨਹੀਂ ਪਤਾ ਹੁੰਦਾ ਵੀ ਵੋਟ ਕਿੱਥੇ ਪਾਉਣੀ ਆ, ਸਿਰਫ ਇਹਨਾਂ ਨੂੰ ਸ਼ਰਾਬ ਦੀ ਬੋਤਲ ਅਤੇ ਹਜ਼ਾਰ ਰੁਪਈਆ ਦੇ ਦਿਓ, ਵੋਟ ਜਿੱਥੇ ਮਰਜ਼ੀ ਪਾ ਦਿੰਦੇ ਨੇ। ਇਹ ਸਾਡੇ ਇਹ ਜਿਹੜੇ ਸਾਡੇ ਗਰੀਬ ਲੋਕਾਂ ਦਾ ਜਿਹੜੇ ਸਲਮ ਏਰੀਆ ਦੇ ਵਿੱਚ, ਇਹ ਨਹੀਂ ਕਿ ਗਰੀਬ ਵੀ ਉੱਥੇ ਰਹਿੰਦੇ ਨੇ, Sc ਵੀ ਰਹਿੰਦੇ ਨੇ। ਇਹਨਾਂ ਨੇ ਸਾਰੇ ਜਿੰਨੇ ਵੀ ਸਲਮ ਏਰੀਏ ਦੇ ਗਰੀਬ ਪਰਿਵਾਰ ਨੇ ਔਰ Sc ਪਰਿਵਾਰ ਨੇ, ਇਹਨਾਂ ਨੇ ਸਾਰਿਆਂ ਨੂੰ ਕਿਹਾ ਵਾ ਵੀ ਇਹਨਾਂ ਇਹ ਇੱਕ ਲਾਲਚੀ ਬੰਦੇ ਨੇ, ਇਹਨਾਂ ਨੂੰ ਲਾਲਚ ਦੇ ਦਿਓ ਅਤੇ ਵੋਟ ਜਦੋਂ ਮਰਜ਼ੀ ਇਹਨਾਂ ਕੋਲ ਲੈ ਲਓ, ਅਤੇ ਕਿਉਂਕਿ ਇਹ ਸ਼ਰਾਬ ਦੇ ਪਿੱਛੇ ਅਤੇ ਇੱਕ ਹਜ਼ਾਰ ਰੁਪਏ ਪਿੱਛੇ ਵਿਕ ਜਾਂਦੇ ਨੇ। ਇਹ ਜਿਹੜੀ ਇਹਦੀ ਮਾਨਸਿਕਤਾ ਨਾ, ਇਹਨੂੰ ਇਹ ਠੀਕ ਕਰ ਲੈਣ, ਨਹੀਂ ਤਾਂ ਅਸੀਂ ਇਹਨਾਂ ਦੇ ਖਿਲਾਫ ਅਸੀਂ ਇੰਨਾ ਕੁ ਵੱਡਾ ਪ੍ਰਦਰਸ਼ਨ ਕਰਾਂਗੇ, ਜਿਹੜੇ ਕਿ ਅਨਿਲ ਜੋਸ਼ੀ ਨੂੰ ਅਸੀਂ ਸਾਰੇ ਸਮਾਜ ਅੱਗੇ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਇਹਨਾਂ ਨੂੰ ਬਿਲਕੁਲ ਅਨਿਲ ਜੋਸ਼ੀ ਦਾ ਬਾਈਕਾਟ ਕੀਤਾ ਜਾਵੇ, ਇਹਨੂੰ ਇੱਕ ਵੀ ਵੋਟ ਨਾ ਪਾਇਆ ਜਾਵੇ, ਕਿਉਂਕਿ ਇਹਦੀ ਨੂੰਹ ਨੇ ਬੜਾ ਹੀ ਸਾਡੇ ਗਰੀਬ ਲੋਕਾਂ ਦਾ ਮਜ਼ਾਕ ਉਡਾਇਆ ਵਾ। ਅਤੇ ਜਿਹੜੇ ਮੈਂ ਹੋਰ ਵੀ ਹੋਰ ਵੀ ਜਿਹੜੇ ਵੀ ਸਾਡੇ Sc ਸਮਾਜ ਦੇ ਖਿਲਾਫ ਜਿਹੜੇ ਲੀਡਰ ਬੋਲੇ ਨੇ, ਜਿਹੜੇ ਬੜੇ ਗੰਦੀ ਸ਼ਬਦਾਵਲੀ ਬੋਲੀ ਉਹਨਾਂ ਨੇ, ਅਸੀਂ ਉਹਨਾਂ ਨੂੰ ਵੀ ਚੇਤਾਵਨੀ ਦਿੰਦੇ ਹਾਂ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਨਹੀਂ ਤਾਂ ਤੁਹਾਡਾ ਇੰਨਾ ਕੁ ਬੁਰਾ ਹਾਲ ਕੀਤਾ ਜਾਵੇਗਾ ਕਿ ਤੁਸੀਂ ਅਗਾਂਹ ਤੋਂ ਖੜ੍ਹੇ ਹੋਣ ਜੋਗੇ ਵੀ ਨਹੀਂ ਰਹੋਗੇ।